ਚੱਲ ਕਰਵਾਉਣਾ।
ਹਾਂਜੀ।
ਉਹ ਨਹੀਂ ਹੋ ਪਾ ਰਹਾ, ਉਹ 15 ਚ ਕਰਾਂ ਨਾ ਸਾਰਾ ਗੜਬੜ ਨਾ ਸਾਰਾ। ਇਹ ਵੀ ਮੈਨੂੰ ਨਾ ਇੱਕ ਵਾਰ ਵਰਕਾ ਦਿਖਾ ਦਿਓ। ਸਿਰਫ ਅਪਡੇਟ ਹੀ ਕਰਨਾ ਤੇ ਵਰਕਾ ਬਣਿਆ ਪਿਆ ਸੀ ਮੇਰੇ ਪਾਸ ਕੁਛ ਨਹੀਂ। ਇਹ ਵੀ ਕਰ ਦਿਓ।
ਹਾਂਜੀ ਮੈਡਮ, ਕੀ ਮਾਮਲਾ ਕੀ? ਇੱਕ ਤਿੰਨ ਵਿਅਕਤੀ ਲਿਆਂਦੇ ਜਿਹੜੇ?
ਹਾਂਜੀ, ਕੱਲ ਸਾਨੂੰ ਜੀ ਰਾਤ ਅਰਾਊਂਡ 10:30, 11 ਦੇ ਵਿੱਚ ਇੱਕ ਇਨਫੋਰਮੇਸ਼ਨ ਆਉਂਦੀ ਹੈ ਕਿ ਚਾਚੋਕੀ ਦੇ ਏਰੀਆ ਦੇ ਵਿੱਚ ਕੁਝ ਨੌਜਵਾਨ ਜਿਹੜੇ ਅਣਪਛਾਤੇ ਹੈਗੇ ਨੇ, ਚਾਰ ਪੰਜ ਮੋਟਰਸਾਈਕਲਾਂ ਦੇ ਉੱਪਰ ਆ ਕੇ ਉਹਨਾਂ ਨੇ ਤੇਜ਼ਧਾਰ ਹਥਿਆਰਾਂ ਨਾਲ ਘਰ 'ਚ ਦਾਖਲ ਹੋ ਕੇ ਤੇ ਵਾਰਦਾਤ ਕੀਤੀ ਹੈ ਔਰ ਇਮੀਡੀਏਟਲੀ ਜਿਹੜੀ ਹੈ ਇਹਦੇ ਤੇ FIR register ਕੀਤੀ ਗਈ। FIR number 180/24 under section 333, 115(2), 191(3), 190 BNS ਦੇ ਵਿੱਚ। ਤੁਰੰਤ ਟੀਮਾਂ ਡਿਪਿਊਟ ਕੀਤੀਆਂ ਗਈਆਂ ਕਿਉਂਕਿ ਦੇਰ ਰਾਤ ਜਿਹੜਾ ਇਹ ਹਮਲਾ ਹੋਇਆ ਹੈ ਔਰ ਕਾਫੀ ਨੌਜਵਾਨਾਂ ਨੇ ਆ ਕੇ ਕਰਿਆ ਹੈ ਤੇ ਇਸ ਦਾ ਸੰਜੀਦਗੀ ਨੂੰ ਦੇਖਦਿਆਂ ਹੋਇਆਂ ਤੁਰੰਤ ਟੀਮਾਂ SHO city incharge CIA, SHO Satnampura ਔਰ ਇੰਚਾਰਜ ਚੌਂਕੀ ਇੰਡਸਟਰੀਅਲ ਏਰੀਆ, ਇਹਨਾਂ ਦੇ ਚਾਰਾਂ ਦੀ ਟੀਮਾਂ ਨੂੰ ਇਮੀਡੀਏਟਲੀ ਡਿਪਿਊਟ ਕੀਤਾ ਗਿਆ ਔਰ ਜਿਹੜੀ ਬੜੀ ਮੁਸਤੈਦੀ ਦੇ ਨਾਲ ਟੈਕਨੀਕਲ ਇਨਫੋਰਮੇਸ਼ਨ ਤੇ ਹਿਊਮਨ ਇੰਟੈਲੀਜੈਂਸ ਦੀ ਇਨਫੋਰਮੇਸ਼ਨ ਗੈਦਰ ਕਰਦੇ ਹੋਏ ਸਾਨੂੰ ਸਫਲਤਾ ਹਾਸਲ ਮਿਲੀ ਹੈ ਕਿ ਤਿੰਨ ਨੌਜਵਾਨ ਅਸੀਂ ਅਰੈਸਟ ਕਰ ਲਏ ਨੇ, ਬਾਕੀ ਵੀ ਆਇਡੈਂਟੀਫਾਈ ਹੋ ਚੁੱਕੇ ਨੇ। ਜਿਹੜੇ ਅਰੈਸਟ ਹੋਏ ਨੇ ਨੌਜਵਾਨ, ਰਸ਼ਪਾਲ ਏਲੀਅਸ ਕਾਲੂ, ਇਹ ਰਹਿਣ ਵਾਲਾ ਜੀ ਖੇੜਾ ਬੇਟ PS Phillaur, Sukhjinder Raju RO ਬੂਟੇ ਦੀਆਂ ਛੰਨਾ PS Mehatpur, Sunny RO ਪਿੰਡ ਵੇਰਾ PS Mehatpur. ਇਸ ਦੇ ਵਿੱਚ ਜਿਹੜੀ ਵਜ੍ਹਾ ਰੰਜਿਸ਼ ਦੱਸੀ ਜਾਂਦੀ ਹੈ ਜੀ, ਉਹ ਇਹ ਹੈ ਕਿ ਜਿਹੜਾ ਰਸ਼ਪਾਲ ਹੈ, ਰਸ਼ਪਾਲ ਕੰਪਲੇਨੈਂਟ ਦੀ ਲੜਕੀ ਦਾ ਪਿੱਛਾ ਕਰਦਾ ਸੀ ਔਰ ਕੰਪਲੇਨੈਂਟ ਉਸ ਨੂੰ ਕਾਫੀ ਵਾਰੀ ਉਹਨੇ ਰੋਕਿਆ ਟੋਕਿਆ ਔਰ ਉਹਨੂੰ ਵਰਜਿਆ, ਜਿਸ ਦੇ ਨਾਰਾਜ਼ਗੀ ਦੇ ਵਿੱਚ ਇਸ ਨੇ ਇੱਕ ਪਲਾਨ ਬਣਾਇਆ ਔਰ ਪਲਾਨ ਦੇ ਤਹਿਤ ਇਹ ਲੜਕੀਆਂ ਨੂੰ ਲੈ ਕੇ ਆਇਆ ਔਰ ਇਹਨਾਂ ਦੇ ਘਰੇ ਆ ਕੇ ਇਹਨਾਂ ਦੇ ਉੱਤੇ ਹਮਲਾ ਕੀਤਾ ਔਰ ਇਹਨਾਂ ਨੂੰ ਸੱਟਾਂ ਲਾਈਆਂ। ਇਹ ਕਾਫੀ ਅੱਛੀ ਸਾਡੀ ਟੀਮ ਨੇ ਕੰਮ ਕਰਿਆ, ਜਿਹੜਾ ਤੁਰੰਤ ਇਹ ਅਰੈਸਟ ਕੀਤੇ ਨੇ ਤੇ ਜਿਹੜੇ ਬਾਕੀ ਦੇ ਜਿਹੜੇ ਨੇ ਉਹ ਆਇਡੈਂਟੀਫਾਈ ਹੋਏ ਨੇ, ਉਹ ਵੀ ਅਸੀਂ ਜਲਦ ਅਰੈਸਟ ਕਰ ਲਾਂਗੇ। ਇਹ ਤਾਂ ਦੱਸਣ ਵਾਲੀ ਗੱਲ ਇਹ ਵੀ ਹੈ ਕਿ ਜੇ ਰਸ਼ਪਾਲ ਦੇ ਪਹਿਲਾਂ ਵੀ ਲੜਾਈ ਝਗੜੇ ਦੇ ਪਰਚੇ ਹੈਗੇ ਨੇ, ਸੋ ਅਸੀਂ ਇਹਨਾਂ ਦਾ ਹੁਣ ਅਸੀਂ ਇਹਨਾਂ ਨੂੰ ਪੇਸ਼ ਕਰਾਂਗੇ ਔਰ ਦੌਰਾਨੇ ਰਿਮਾਂਡ ਜਿਹੜਾ ਹੈ ਇਹਨਾਂ ਤੋਂ ਹੋਰ ਵੀ ਡਿਟੇਲਸ ਲਵਾਂਗੇ ਕਿ ਇਹਨਾਂ ਨੇ ਕੋਈ ਹੋਰ ਵਾਰਦਾਤਾਂ ਵੀ ਕੀਤੀਆਂ ਨੇ ਜਾਂ ਕੀ ਇਹਨਾਂ ਦੀ ਵੇਅਰ ਅਬਾਊਟਸ ਰਹੇ ਜੀ।